ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਕੱਲ ਜਥੇਬੰਦੀ ਨੇ ਹੰਗਾਮੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਵੀ ਭਗਵੰਤ ਮਾਨ ਤੇ ਕੇਂਦਰ ਦੀ ਸਰਕਾਰ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰਨ ਵਾਸਤੇ ਜਿਵੇਂ ਪੰਜਾਬ ਦੇ ਅੰਦਰ ਪੁਲਿਸ ਰਾਜ ਦੀ ਸਥਾਪਨਾ ਕੀਤੀ ਗਈ ਆ ਔਰ ਪੁਲਿਸ ਦੇ ਜ਼ਬਰ ਦੇ ਨਾਲ ਜਿਵੇਂ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਹਕੂਕਾਂ ਨੂੰ ਪੁਲਿਸ ਆਪਣੇ ਪੈਰਾਂ ਦੇ ਬੂਟਾਂ ਥੱਲੇ ਕੁਚਲ ਕੇ ਲਟਾੜ ਕੇ ਜੋ ਭਾਰਤ ਮਾਲਾ ਯੋਜਨਾ ਤਹਿਤ ਜੰਮੂ ਕਟੜਾ ਐਕਸਪ੍ਰੈਸ ਵੇ ਆ ਜਾਂ ਉਨਾ ਅੰਮ੍ਰ ਅੰਮ੍ਰitsar ਐਕਸਪ੍ਰੈਸ ਵੇ ਆ ਉਹਦੀਆਂ ਜ਼ਮੀਨਾਂ ਤੇ ਕਿਸਾਨਾਂ ਨੂੰ ਮਾਅਜ਼ਾ ਦਿੱਤੇ ਬਿਨਾਂ ਕਬਜ਼ਾ ਕਰ ਰਹੀ ਆ ਇਹ ਪੂਰੇ ਪੰਜਾਬ ਦੀ ਗੱਲ ਆ ਤਰ ਤਰ ਨਹਵੇ ਅੰਮ੍ਰਿਤਸਰ ਹੋਵੇ ਤੁਸੀਂ ਗਰਦਾਸਪੁਰ ਦੇ ਵਿੱਚ ਤਾਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਪੰਜਾਬੀਆਂ ਨੇ ਤਸਵੀਰਾਂ ਵੇਖੀਆਂ ਹੋਣਗੀਆਂ ਕਿ ਇੱਕ 80 ਸਾਲ ਦੀ ਮਾਂ ਨੂੰ ਜਿਵੇਂ ਪੁਲਿਸ ਜ਼ਬਰ ਢਾ ਕੇ ਔਰਤਾਂ ਦੇ ਕੱਪੜੇ ਵਾੜ ਕੇ ਜਿਵੇਂ ਜਬਰੀ ਬੱਸਾਂ ਚ ਲੱਦ ਕੇ ਖਾਨਿਆਂ ਚ ਲੈ ਕੇ ਜਾ ਰਹੇ ਆ ਜਿਵੇਂ ਬਜ਼ੁਰਗਾਂ ਦੀਆਂ ਪੱਕਾ ਲਾਈਆਂ ਜਾ ਰੀਆਂ ਉਹਨਾਂ ਨੂੰ ਵਾਲਾਂ ਤੋਂ ਕਿਸੀ ਕਿਆ ਜਾ ਰਿਆ ਲੱਤਾਂ ਤੋਂ ਫੜ ਕੇ ਜਿਵੇਂ ਉਹਨਾਂ ਨੂੰ ਚੱਕ ਕੇ ਖੜਿਆ ਜਾ ਰਿਆ ਤਸਵੀਰਾਂ ਦੇਖੀਆਂ ਹੋਣੀਆਂ ਪੁਲਿਸ ਰਾਜ ਕੱਲਾ ਇੱਥੇ ਹੀ ਨਹੀਂ ਰੁਕਿਆ ਹੈਗਾ ਪੁਲਿਸ ਰਾਜ ਜਦੋਂ ਕਿਸਾਨਾਂ ਦੀ ਚੰਡੀਗੜ੍ਹ ਮੀਟਿੰਗ ਸੀ ਤੇ ਮੁੱਖ ਬਖਰੀ ਕਹਿੰਦਾ ਜਾਓ ਪਹਿਲੇ ਵੀ ਮਸਲੇ ਰੱਦ ਉਸ ਦਿਨ ਤੋਂ ਸ਼ੁਰੂ ਹੋ ਗਿਆ ਸੀ ਤੁਸੀਂ ਚੌਥਾ ਸਕੂਲ ਦਾ ਮਸਲਾ ਦੇਖਿਆ ਹੋਣਾ ਜਿਵੇਂ ਜ਼ਬਰ ਉੱਥੇ ਹੋਇਆ ਹੈਗਾ ਇਹ ਤੋਂ ਕਹਾ ਲੁਧਿਆਣੇ ਚ ਫੈਕਟਰੀ ਲੱਗਦੀ ਆ ਉਚਾਣਾ ਪਿੱਡ ਦੇ ਵਿੱਚ ਜ਼ਬਰ ਤੁਸੀਂ ਬੜੇ ਧਿਆਨ ਨਾਲ ਸਾਰਾ ਕੁਝ ਦੇਖਿਆ ਹੋਣਾ ਵਾ ਤੋਂ ਜਿਵੇਂ ਗੈਸ ਪੈਂਪ ਨਿਕਲ ਦਿਆ ਉਹਦੇ ਉੱਤੇ ਜਿਵੇਂ ਜ਼ਬਰ ਪੰਜਾਬ ਦੇ ਅੰਦਰ ਹੋ ਰਿਹਾ ਕਿਸਾਨਾਂ ਮਜ਼ਦੂਰਾਂ ਤੇ ਉਹ ਵੀ ਤੁਸੀਂ ਦੇਖਿਆ ਨਾ ਇਹ ਸਾਰਾ ਕੁਝ ਪੁਲਿਸ ਰਾਜ ਦੀ ਸਥਾਪਤੀ ਲਈ ਹੋ ਰਿਹਾ ਹੈ ਗਾਵਾ ਔਰ ਇੰਨ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਥੇਬੰਦੀ ਨੇ ਫੈਸਲਾ ਨਾ ਚੁੱਕਿਆ ਹੋਇਆ ਮਜਬੂਰੀ 'ਚ ਕਰਨਾ ਪੈ ਗਿਆ ਕਿ ਅਸੀਂ ਇਸ ਪੁਲਿਸ ਰਾਜ ਦੇ ਘੋੜੇ ਨੂੰ ਹੁਣ ਥੰਮਣਾ ਹੈਗਾ ਵਾ ਪੰਜਾਬੀਓ ਦੇ ਬਾਹਰ ਗੁਜ਼ਾਰਾ ਨਹੀਂ ਹੈਗਾ ਇਸ ਕਰਕੇ 7 ਮਈ ਨੂੰ 12 ਵਜੇ ਦੇਵੀ ਦਾਸਪੁਰਾ ਚ ਰੇਲ ਪੱਧਾ ਜਾਮ ਕਰਾਂਗੇ ਹਜੇ ਇੱਕ ਪੁਆਇੰਟ ਇਸ ਕਰਕੇ ਖੋਲਿਆ ਆਪ ਵੀ ਪੂਰਾ ਪੰਜਾਬ ਜਾਮ ਨਾ ਕਰੀਏ ਮਾਲਵੇ ਚੀ ਕੇ ਸਰਕਾਰ ਨਾ ਮੰਨੀ ਤੇ ਅਗਲੇ ਪੁਆਇੰਟ ਖੋਲ੍ਹਾਂਗੇ ਔਰ ਜਦੋਂ ਅਸੀਂ ਆਪਦੀ ਲੱਥੀ ਜਾਤੀ ਪੱਗ ਨੂੰ ਬਚਾਉਣ ਵਾਸਤੇ ਰੇਲਾ ਤੇ ਜਾ ਰਹੇ ਹਾਂ ਭਗਵੰਤਾਨਿਕ ਪਰਸੈਪਸ਼ਨ ਬਣਾਉਗਾ ਸਾਡੇ ਖਿਲਾਫ ਕਾਰਪੋਰੇਟ ਦਾ মিডিਆ ਦਾ ਸਾਥ ਦੇਊਗਾ ਵੀ ਇਹ ਆਮ ਲੋਕਾਂ ਨੂੰ ਤੰਗ ਕਰਦੇ ਹੈਗੇ ਆ ਅਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਆਮ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਜੇ ਸਾਨੂੰ ਕੁੱਟ ਕੇ ਸਾਡੀਆਂ ਮਾਮਾ ਭੈਣਾਂ ਨੂੰ ਕੁੱਟ ਕੇ ਕਰੋਨਾ ਦੀਆਂ ਜ਼ਮੀਨਾਂ ਕੌਡੀਆਂ ਦੇ ਪਾਲ ਲੈ ਕੇ ਜਾ ਰਹੇ ਅੱਜ ਕੱਲ ਸਾਡੀ ਖੇਤੀ ਮੰਡੀ ਇਸ ਕੁਲਸ ਦੇ ਜ਼ੋਰ ਨਾਲ ਤੋੜ ਕੇ ਸਾਡੇ ਹੱਥੋਂ ਲੈ ਜਾਣਗੇ ਇਹ ਦੁਕਾਨ ਖਰਚੇ ਤੇ ਕੁਰਕੀਆਂ ਗ੍ਰਿਫਤਾਰੀਆਂ ਵੀ ਇਹ ਪੁਲਿਸ ਦੇ ਡਾਂਗ ਦੇ ਜ਼ੋਰ ਨਾਲ ਕਰ ਲੈਣਗੇ ਇਹ ਪੁਲਿਸ ਦੀ ਡਾਂਗ ਦੀ ਜ਼ੋਰ ਨਾਲ ਸਾਡਾ ਪਾਣੀ ਪੋਲੂਟਡ ਕਰ ਲੈਣੀਆਂ ਫੈਕਟਰੀਆਂ ਵੀ ਟੱਕੇ ਨਾਲ ਲਾ ਜਾਣਗੇ ਆਹ ਰੌਣ ਵਾਲੇ ਸਭੇ ਜਿਵੇਂ ਜ਼ਮੀਨਾਂ ਤੇ ਕਾਰਪੋਰੇਟ ਕਬਜ਼ਾ ਕਰਨਾ ਚਾਹੁੰਦਾ ਉਹ ਵੀ ਕਰ ਲੈਣਗੇ ਆਨਲਾਈਨ ਵਪਾਰ ਰਹੀ ਦੁਕਾਨਦਾਰੀ ਦਾ ਪ੍ਰਚੂਨ ਖੇਤਰ ਆ ਉਹਦੇ ਤੇ ਉਹ ਕਬਜ਼ਾ ਕਰਨਾ ਚਾਹੁੰਦੇ ਆ ਉਹ ਵੀ ਸਮਝਿਆ ਸਈ ਲੋਗ ਗਦਾਮ ਵੀ ਉਹ ਲਾ ਰਹੇ ਨੇ ਤੋ ਕਿੰਨਾ ਕਚਰ ਬਰਦਾਸ਼ ਕਰਾਂਗੇ ਇੱਕ ਨਾ ਇੱਕ ਦਿਨ ਤੇ ਫੈਸਲਾ ਸਾਨੂੰ ਕਰਨਾ ਪੈਣਾ ਅਸੀਂ ਨਹੀਂ ਚਾਹੁੰਦੇ ਰੇਲਾਂ ਜਾਮ ਹੋਣ ਜੇ ਪੰਜਾਬ ਦੇ ਮੁੱਖ ਮੰਤਰੀ ਚ ਮਾੜੀ ਮੋਟੀ ਵੀ ਕੋਈ ਲੋਕਾ ਪ੍ਰਤੀ ਜਵਾਬ ਦੇ ਹੀ ਬਚੀ ਆ ਤੇ ਮਸਲਿਆਂ ਦਾ ਹੱਲ ਕਰ ਲਵੇ ਅਰ ਵੱਟ ਤੋਂ ਵੱਧ ਅਸੀਂ ਲੋਕਾਂ ਨੂੰ ਇਸ ਪੁਲਸ ਰਾਜ ਦੀ ਸਮਾਪਤੀ ਕਰ ਲਈ ਇਸ ਮੋਰਚੇ ਵਿੱਚ ਸ਼ਾਮਲ ਹੁੰਦੀ ਅਪੀਲ ਕਰਦੇ ਆਂ ਧੰਨਵਾਦ